ਇਹ ਖਬਰ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਚਾਰ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ ਹੈਗਾ ਵਜ਼ੀਫਾ। ਕਿੰਨਾ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈਗਾ ਵਜ਼ੀਫਾ? ਉਹਨਾਂ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈਗਾ ਜਿਨ੍ਹਾਂ ਦੇ ਵਿੱਚੋਂ ਕਿਸੇ ਨਾ ਕੋਈ ਕਾਰਨ ਹੋ ਕੇ ਪਿਤਾ ਦੀ ਮੌਤ ਹੋ ਗਈ ਜਾਂ ਫਿਰ ਮਾਤਾ ਦੀ ਮੌਤ ਹੋ ਗਈ, ਉਸ ਸੰਬੰਧੀ ਆ ਜਿਹੜਾ ਇਹ ਚਾਰ ਹਜ਼ਾਰ ਵਜ਼ੀਫਾ ਦਿੱਤਾ ਜਾਣਾਗਾ। ਤਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਦੋ ਬੱਚਿਆਂ ਨੂੰ ਦਿੱਤਾ ਜਾਏਗਾ ਇਹ, ਜਿਹੜਾ ਮਤਲਬ ਇੱਕ ਪੇਰੈਂਟਸ ਜਿਹੜੇ ਦੋ ਬੱਚੇ ਨੇਗੇ, ਕਈ ਵਾਰੀ ਬੱਚੇ ਜ਼ਿਆਦਾ ਹੁੰਦੇ ਆ, ਉਹਨਾਂ ਨੂੰ ਨਹੀਂ, ਦੋ ਬੱਚਿਆਂ ਨੂੰ ਲਾਭ ਦਿੱਤਾ ਜਾਊਗਾ। ਇਹ ਆ। ਆਓ ਆਪਾਂ ਪੜ੍ਹਦੇ ਹਾਂ ਪਹਿਲਾਂ ਜਿਹੜੀ ਇਹ ਸਪਾਂਸਰਸ਼ਿਪ ਸਕੀਮ ਆ, ਇਹਦੇ ਵਿੱਚ ਸੰਬੰਧੀ ਕਿਹੜੇ ਕਿਹੜੇ ਦਸਤਾਵੇਜ਼ ਚਾਹੀਦੇ ਆ। ਪਿਤਾ ਦੀ ਮੌਤ ਦਾ ਸਰਟੀਫਿਕੇਟ ਚਾਹੀਦਾ, ਪਿਤਾ ਦਾ ਆਧਾਰ ਕਾਰਡ ਚਾਹੀਦਾ, ਮਾਤਾ ਗਾਰਡੀਅਨ ਦਾ ਆਧਾਰ ਕਾਰਡ, ਮਾਤਾ ਗਾਰਡੀਅਨ ਦਾ ਆਮਦਨ ਸਰਟੀਫਿਕੇਟ, ਬੱਚੇ ਦਾ ਆਧਾਰ ਕਾਰਡ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ ਜੋ ਆਧਾਰ ਸੀਡਡ ਹੋਵੇ, ਬੱਚੇ ਦੇ ਬੈਂਕ ਖਾਤੇ ਦਾ ਆਧਾਰ ਸੀਡਡ ਸਟੇਟਸ ਲਗਾਇਆ ਜਾਵੇ, ਬੱਚੇ ਦੀ ਫੋਟੋ, ਪਿਤਾ ਦੀ ਫੋਟੋ, ਮਾਤਾ ਗਾਰਡੀਅਨ ਦੀ ਫੋਟੋ, ਗਰੁੱਪ ਫੋਟੋ। ਸੰਬੰਧੀ ਸਕੀਮ ਸੰਬੰਧੀ ਫਾਰਮ ਪੇਂਡੂ ਖੇਤਰ ਲਈ ਸਰਪੰਚ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਵਾਇਆ ਜਾਵੇ ਅਤੇ ਸ਼ਹਿਰੀ ਖੇਤਰ ਲਈ ਐਮ ਸੀ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਵਾਇਆ ਜਾਵੇ। ਫਾਰਮ ਜਮ੍ਹਾਂ ਕਰਵਾਉਣ ਲਈ ਧਿਆਨਯੋਗ ਗੱਲਾਂ ਕਿਹੜੀਆਂ ਨੇ ਜੀ? ਫਾਰਮ ਦਫ਼ਤਰ ਵਿੱਚ ਨਿੱਜੀ ਤੌਰ 'ਤੇ ਜਮ੍ਹਾਂ ਕਰਵਾਇਆ ਜਾਵੇ ਤੇ ਫਾਰਮ ਰਸੀਦ ਪ੍ਰਾਪਤ ਕੀਤੀ ਜਾਵੇ। ਸਵੈ ਘੋਸ਼ਣਾ ਨੂੰ ਚੰਗੀ ਤਰ੍ਹਾਂ ਪੜ੍ਹਨ ਉਪਰੰਤ ਹਸਤਾਖਰ ਕਰਨੇ ਯਕੀਨੀ ਬਣਾਏ ਜਾਣ। ਫਾਰਮ ਅਧੂਰਾ ਹੋਣ ਦੀ ਸੂਰਤ ਵਿੱਚ ਬਿਨਾਂ ਕਿਸੇ ਨੋਟਿਸ ਦੇ ਫਾਰਮ ਰੱਦ ਕਰ ਦਿੱਤਾ ਜਾਵੇਗਾ। ਸਕੀਮ ਦਾ ਲਾਭ ਪਰਿਵਾਰ ਵਿੱਚ ਵੱਧ ਤੋਂ ਵੱਧ ਦੋ ਬੱਚਿਆਂ ਨੂੰ ਦਿੱਤਾ ਜਾਊਗਾ ਜੀ, ਦੋ ਬੱਚਿਆਂ ਨੂੰ ਮਿਲਣਾਗਾ। ਸਕੀਮ ਲੱਗਣ ਉਪਰੰਤ ਬੱਚੇ ਦੀ ਸਕੂਲ ਹਾਜ਼ਰੀ ਰਿਪੋਰਟ ਹਰ ਮਹੀਨੇ ਦੀ ਸੱਤ ਤਰੀਕ ਤੱਕ ਦਫ਼ਤਰ ਜਮ੍ਹਾਂ ਕਰਵਾਉਣੀ ਲਾਜ਼ਮੀ ਹੋਵੇਗੀ। ਹਾਜ਼ਰੀ ਹਰ ਮਹੀਨੇ ਨਾ ਪ੍ਰਾਪਤ ਹੋਣ ਦੀ ਸੂਰਤ ਵਿੱਚ ਸਕੀਮ ਦਾ ਲਾਭ ਬਿਨਾਂ ਕਿਸੇ ਨੋਟਿਸ ਦਿੱਤੇ ਸਕੀਮ ਦੀਆਂ ਗਾਈਡਲਾਈਨਜ਼ ਅਨੁਸਾਰ ਜਿਹੜਾ ਬੰਦ ਕਰ ਦਿੱਤਾ ਜਾਵੇਗਾ। ਹਾਜ਼ਰੀ ਰਿਪੋਰਟ ਜਿਹੜੀ ਜ਼ਰੂਰ ਸੱਤ ਤਰੀਕ ਤੱਕ ਜਿਹੜੀ ਦਫ਼ਤਰ ਵਿੱਚ ਜਮ੍ਹਾਂ ਕਰਵਾਉਣੀ ਆ। ਆਧਾਰ ਸੀਡਿੰਗ ਸਟੇਟਸ ਦਾ ਪਰਫਾਰਮਾ ਜਿਹੜਾ ਦਿੱਤਾ ਹੋਇਆਗਾ ਵੈਬਸਾਈਟ ਰਾਹੀਂ, U I D A I website 'ਤੇ ਜਾਓ, ਆਪਣਾ ਬਾਰਾਂ ਅੰਕ ਵਾਲਾ ਜਿਹੜਾ ਆਧਾਰ ਨੰਬਰ ਆ ਤੁਸੀਂ ਜਾਂ ਫਿਰ ਸੋਲਾਂ ਅੰਕ ਵਾਲਾ ਵਰਚੁਅਲ I D 'ਤੇ ਸੁਰੱਖਿਆ ਕੋਡ ਦਰਜ ਕਰੋ, ਓ ਟੀ ਪੀ ਭੇਜੋ ਤੇ ਕਲਿੱਕ ਕਰੋ। ਆਪਣੇ ਰਜਿਸਟਰਡ ਮੋਬਾਇਲ ਨੰਬਰ 'ਤੇ ਪ੍ਰਾਪਤ ਓ ਟੀ ਪੀ ਦਰਜ ਕਰੋ ਤੇ ਸਥਿਤੀ ਦੀ ਜਾਂਚ ਕਰਨ ਲਈ ਤਸਦੀਕ ਕਰੋ ਤੇ ਕਲਿੱਕ ਕਰੋ। ਇਸ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਹੋ। ਫਿਰ ਆਧਾਰ ਐਪ ਰਾਹੀਂ ਐਮ ਆਧਾਰ ਐਪ ਵਿੱਚ ਲੌਗਇਨ ਕਰੋ, ਮੇਰਾ ਆਧਾਰ ਤੇ ਫਿਰ ਆਧਾਰ ਬੈਂਕ ਖਾਤਾ ਲਿੰਕ ਸਥਿਤੀ 'ਤੇ ਕਲਿੱਕ ਕਰੋ, ਆਪਣਾ ਆਧਾਰ ਨੰਬਰ, ਸੁਰੱਖਿਆ ਕੋਡ ਦਰਜ ਕਰੋ ਤੇ ਓ ਟੀ ਪੀ ਦੀ ਬੇਨਤੀ ਕਰੋ ਤੇ ਕਲਿੱਕ ਕਰੋ। ਆਪਣੇ ਰਜਿਸਟਰਡ ਮੋਬਾਇਲ ਨੰਬਰ 'ਤੇ ਪ੍ਰਾਪਤ ਓ ਟੀ ਪੀ ਦਰਜ ਕਰੋ, ਸਥਿਤੀ ਦੀ ਜਾਂਚ ਕਰਨ ਲਈ ਤਸਦੀਕ ਕਰੋ ਤੇ ਕਲਿੱਕ ਕਰੋ। ਸਕੂਲ ਦਾ ਲੈਟਰ ਹੈਡ 'ਤੇ ਸਕੀਮ ਲਗਾਉਣ ਸੰਬੰਧੀ ਜਿਹੜਾ ਸਕੂਲ ਵੱਲੋਂ ਲਿਖਿਆ ਜਾਏਗਾ ਜੀ, ਤਸਦੀਕ ਕੀਤਾ ਜਾਂਦਾ ਹੈ ਕਿ ਜਿਹੜਾ ਬੱਚੇ ਦਾ ਨਾਮ ਆਏਗਾ, ਪਿਤਾ ਦਾ ਨਾਮ, ਮਾਤਾ ਦਾ ਨਾਮ, ਪਤਾ, ਕਿਹੜੇ ਸਕੂਲ 'ਚ ਪੜ੍ਹਦਾ ਉਹ, ਉਹਦਾ ਦਾਖਲਾ ਨੰਬਰ ਕਿੰਨਾ, ਬੱਚੇ ਦੀ ਸਕੂਲ ਅਨੁਸਾਰ ਜਨਮ ਮਿਤੀ ਕਿੰਨੀ ਆ, ਇਸ ਤਰ੍ਹਾਂ ਦੇ ਨਾਲ ਦਾਖਲਾ ਫੀਸ ਕਿੰਨੀ ਆ, ਉਹਦੀ ਮਹੀਨਾਵਾਰ ਟਿਊਸ਼ਨ ਫੀਸ ਕਿੰਨੀ ਆ, ਟਰਾਂਸਪੋਰਟ ਫੀਸ ਕਿੰਨੀ ਆ, ਕਿਸੇ ਕਿਸਮ ਦੀ ਹੋਰ ਫੀਸ ਕਿੰਨੀ ਹੈਗੀ। ਸੋ ਇਹ ਸਰਟੀਫਿਕੇਟ ਸਕੂਲ ਵੱਲੋਂ ਬੱਚੇ ਨੂੰ ਸਪਾਂਸਰਸ਼ਿਪ ਸਕੀਮ ਦਾ ਲਾਭ ਪ੍ਰਾਪਤ ਕਰਨ ਵੇਲੇ ਜਾਰੀ ਕੀਤਾ ਜਾਵੇਗਾ ਤੇ ਪ੍ਰਿੰਸੀਪਲ ਇੱਥੇ ਸਾਈਨ ਕਰਨਗੇ, ਹਸਤਾਖਰ ਸਮੇਤ ਮੋਹਰ ਲਾਉਣਗੇ। ਇਸ ਕਰਕੇ ਉਹਨਾਂ ਬੱਚਿਆਂ ਨੂੰ ਭਾਈ ਜਿਨ੍ਹਾਂ ਦੇ ਜਿਹੜਾ ਪਿਤਾ ਦੀ ਜਿਹੜੀ ਡੈਥ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ, ਉਹਨਾਂ ਨੂੰ ਚਾਰ ਹਜ਼ਾਰ ਜਿਹੜਾ ਹੈਗਾ ਜਿਹੜਾ ਮਿਲਣਾਗਾ, ਪਿਤਾ ਦੀ ਡੈਥ ਹੋ ਗਈ ਜਿਹੜਾ ਲਾਭ ਮਿਲਣਾ ਗਾ। ਇਸ ਸਕੀਮ ਨੂੰ ਆਪਾਂ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਈਏ। ਚੈਨਲ ਦੇ ਨਾਲ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਸੋ ਲੋੜਵੰਦ ਬੱਚੇ ਹੁੰਦੇ ਆ, ਕੋਈ ਨਾ ਕੋਈ ਕਾਰਨ ਕਰਕੇ ਘਟਨਾ ਵਾਪਰ ਜਾਂਦੀ ਹੈ ਤੇ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ।